ਕੀ ਤੁਸੀਂ ਕਦੇ ਸੋਚਿਆ ਹੈ ਕਿ ਕੋਈ ਇਨਸਾਨ ਤੁਹਾਡੇ ਮਨ ਉੱਤੇ ਐਸਾ ਕਾਬੂ ਪਾ ਲੈਂਦਾ ਹੈ ਕਿ ਤੁਸੀਂ ਉਸ ਦੀ ਗੱਲ ਖਾਰਜ ਕਰਨੀ ਚਾਹੋ ਤਾਂ ਵੀ ਨਹੀਂ ਕਰ ਸਕਦੇ? ਇਸ ਤਰ੍ਹਾਂ ਮੈਨੇਜ ਕਰ ਸਕਦਾ ਹੈ ਕਿ ਤੁਹਾਨੂੰ ਉਸ ਦੀ ਹਰ ਗੱਲ ਸੱਚ ਲੱਗਣ ਲੱਗਦੀ ਹੈ। ਕੀ ਤੁਸੀਂ ਕਦੇ ਫੀਲ ਕੀਤਾ ਹੈ ਕਿ ਕੋਈ ਬੰਦਾ ਤੁਹਾਨੂੰ ਬਿਨਾਂ ਕੁਝ ਕਹੇ ਵੀ ਇਸ ਤਰ੍ਹਾਂ ਮੈਨੇਜ ਕਰਦਾ ਹੈ ਕਿ ਤੁਹਾਨੂੰ ਉਸ ਦੀ ਹਰੇਕ ਗੱਲ ਸੱਚ ਦਿਸਣ ਲੱਗਦੀ ਹੈ? ਇਹ ਕੋਈ ਜਾਦੂ ਨਹੀਂ, ਇਹ ਸਾਈਕੋਲੋਜੀ ਦੀ ਇੱਕ ਡੂੰਘੀ ਟੈਕਨੀਕ ਹੁੰਦੀ ਹੈ ਜਿਸ ਨੂੰ ਕਿਹਾ ਜਾਂਦਾ ਹੈ ਡਾਰਕ ਸਾਈਕੋਲੋਜੀ। ਪਰ ਇਹ ਜਾਦੂ ਵਾਂਗ ਹੀ ਕੰਮ ਕਰਦੀ ਹੈ। ਇਹ ਕੋਈ ਹਾਸੇ ਇਹ ਕੋਈ ਹਾਸੇ ਮਜ਼ਾਕ ਵਾਲੀ ਗੱਲ ਨਹੀਂ। ਇਹ ਉਹ ਵਿਗਿਆਨ ਹੈ ਜੋ ਇਨਸਾਨ ਦੇ ਸਬਕੌਂਸ਼ੀਅਸ ਮਾਈਂਡ ਤੇ ਕੰਮ ਕਰਦਾ ਹੈ। ਜੇ ਤੁਸੀਂ ਇਸ ਨੂੰ ਜਾਣ ਲਓ ਤਾਂ ਆਪਣੀ ਜ਼ਿੰਦਗੀ ਵਿੱਚ ਤੁਹਾਨੂੰ ਵੀ ਕਾਮਯਾਬੀ ਮਿਲ ਸਕਦੀ ਹੈ, ਪਰ ਜੇ ਗਲਤ ਹੱਥਾਂ ਵਿੱਚ ਚਲਿਆ ਜਾਵੇ ਤਾਂ ਲੋਕ ਹਾਸੇ ਦੇ ਪਾਤਰ ਵੀ ਬਣ ਜਾਂਦੇ ਹਨ, ਭਾਵ ਮੂਰਖ ਹੋ ਜਾਂਦੇ ਨੇ। ਡਾਰਕ ਸਾਈਕੋਲੋਜੀ ਦੀ ਸ਼ੁਰੂਆਤ। ਇਸ ਦੁਨੀਆ ਵਿੱਚ ਹਰ ਕੋਈ ਹੋਰਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਕੋਈ ਮਿੱਠੀਆਂ ਗੱਲਾਂ ਨਾਲ, ਕੋਈ ਆਪਣੀ ਸ਼ਖਸੀਅਤ ਦੀ ਗਹਿਰਾਈਆਂ ਨਾਲ ਅਤੇ ਕੋਈ ਡਰ ਜਾਂ ਦਬਾਅ ਦੇ ਰਾਹੀਂ। ਪਰ ਇਹ ਸਿਰਫ ਸਧਾਰਨ ਗੱਲਬਾਤ ਨਹੀਂ ਹੁੰਦੀ, ਇਸ ਦੇ ਪਿੱਛੇ ਇੱਕ ਗਹਿਰਾ ਸਾਇੰਸ ਲੁਕਿਆ ਹੈ। ਇਹ ਉਹ ਵਿਗਿਆਨ ਹੈ ਜੋ ਕਿਸੇ ਦੇ ਦਿਮਾਗ ਵਿੱਚ ਛੋਟੇ-ਛੋਟੇ ਬੀਜ ਬੀਜ ਕੇ ਉਸ ਦੀ ਸੋਚ ਨੂੰ ਬਦਲ ਦਿੰਦੇ ਹਨ। ਆਜੋ ਇਸ ਨੂੰ ਸਮਝੀਏ ਕਿ ਡਾਰਕ ਸਾਈਕੋਲੋਜੀ ਕੰਮ ਕਿਵੇਂ ਕਰਦੀ ਹੈ। ਸਾਡਾ ਦਿਮਾਗ ਹਰ ਸੈਕਿੰਡ ਵਿੱਚ ਹਜ਼ਾਰਾਂ ਹੀ ਸਿਗਨਲਸ ਪ੍ਰੋਸੈਸ ਕਰਦਾ ਹੈ, ਪਰ ਇਸ ਦਾ ਵੱਡਾ ਹਿੱਸਾ ਸਬਕੌਂਸ਼ੀਅਸ ਮਾਈਂਡ ਵਿੱਚ ਸਟੋਰ ਹੋ ਜਾਂਦਾ ਹੈ, ਜਿੱਥੇ ਸਾਡੇ ਡਰ, ਭਾਵਨਾਵਾਂ ਅਤੇ ਫੈਸਲੇ ਕਰਨ ਦੀ ਸਮਰੱਥਾ ਲੁਕੀ ਹੁੰਦੀ ਹੈ। ਡਾਰਕ ਸਾਈਕੋਲੋਜੀ ਇਹਨਾਂ ਹੀ ਡੂੰਘੀਆਂ ਜਗ੍ਹਾਵਾਂ ਤੇ ਅਸਰ ਪਾਉਂਦੀ ਹੈ। ਉਦਾਹਰਨ ਲਈ, ਜੇ ਕੋਈ ਬੰਦਾ ਪਹਿਲੀ ਵਾਰ ਮਿਲਣ ਤੇ ਤੁਹਾਡੀਆਂ ਫੀਲਿੰਗਸ ਨੂੰ ਫੜ ਲਵੇ ਤੇ ਉਸ ਦੇ ਅਨੁਸਾਰ ਗੱਲ ਕਰੇ, ਤੁਸੀਂ ਉਸ ਨੂੰ ਫੌਰੀ ਤੌਰ ਤੇ ਆਪਣਾ ਮੰਨ ਲੈਂਦੇ ਹੋ। ਇਹ ਛੋਟੀ ਉਦਾਹਰਣ ਹੈ, ਪਰ ਜਦੋਂ ਇਹ ਟੈਕਨੀਕ ਹਾਈ ਲੈਵਲ ਤੇ ਵਰਤੀ ਜਾਂਦੀ ਹੈ, ਬੰਦਾ ਪੂਰੀ ਤਰ੍ਹਾਂ ਕਿਸੇ ਹੋਰ ਦੇ ਕੰਟਰੋਲ 'ਚ ਆ ਸਕਦਾ ਹੈ। ਮੁੱਖ ਹਥਿਆਰ ਡਾਰਕ ਸਾਈਕੋਲੋਜੀ ਦੇ ਐਲੀਮੈਂਟਸ। ਅਪਰਾਧ ਦੀ ਭਾਵਨਾ ਪੈਦਾ ਕਰਨਾ। ਜਦੋਂ ਕੋਈ ਤੁਹਾਨੂੰ ਇਹ ਮਹਿਸੂਸ ਕਰਾਏ ਕਿ ਤੁਸੀਂ ਕੁਝ ਗਲਤ ਕੀਤਾ ਹੈ, ਭਾਵੇਂ ਤੁਸੀਂ ਕੀਤਾ ਨਾ ਹੋਵੇ, ਤੁਸੀਂ ਚੰਗੇ ਇਨਸਾਨ ਹੋ, ਪਰ ਮੈਨੂੰ ਦੁੱਖ ਹੈ ਕਿ ਤੁਸੀਂ ਮਦਦ ਨਹੀਂ ਕੀਤੀ। ਇਸ ਦਾ ਨਤੀਜਾ ਹੋਵੇਗਾ, ਤੁਸੀਂ ਆਪ ਹੀ ਗਲਤ ਮੰਨ ਕੇ ਉਸ ਦੀ ਗੱਲ ਮੰਨ ਜਾਓਗੇ। Gaslighting, ਹਕੀਕਤ ਤੇ ਸੰਦੇਹ ਕਰਾਉਣਾ, ਸੱਚ ਤੇ ਸ਼ੱਕ ਕਰਵਾਉਣਾ। ਤੁਹਾਡੀਆਂ ਯਾਦਾਂ, ਤਜਰਬੇ ਤੇ ਜਜ਼ਬਾਤ ਤੇ ਸਵਾਲ ਖੜ੍ਹਾ ਕਰਕੇ ਤੁਹਾਨੂੰ ਇਹ ਮਹਿਸੂਸ ਕਰਾਉਣਾ ਕਿ ਸ਼ਾਇਦ ਮੈਂ ਹੀ ਗਲਤ ਹਾਂ। ਕਈ ਰਿਸ਼ਤਿਆਂ ਵਿੱਚ ਇਹ ਸਭ ਤੋਂ ਖਤਰਨਾਕ ਤਰੀਕਾ ਹੁੰਦਾ ਹੈ। ਮੈਨੀਪੂਲੇਸ਼ਨ, ਲੁਕਿਆ ਹੋਇਆ ਕੰਟਰੋਲ। ਕਿਸੇ ਨੂੰ ਐਸਾ ਪ੍ਰਭਾਵਿਤ ਕਰਨਾ ਕਿ ਉਹ ਤੁਹਾਡੀ ਮਰਜ਼ੀ ਦਾ ਕੰਮ ਕਰੇ, ਪਰ ਉਸ ਨੂੰ ਲੱਗੇ ਕਿ ਇਹ ਉਸ ਦਾ ਆਪਣਾ ਫੈਸਲਾ ਹੈ। ਫੀਅਰ ਟੈਕਨੀਕ, ਡਰ ਦੀ ਤਾਕਤ। ਬਿਜ਼ਨਸ, ਰਾਜਨੀਤੀ ਅਤੇ ਰਿਸ਼ਤਿਆਂ ਵਿੱਚ ਇਹ ਸਭ ਤੋਂ ਵੱਧ ਵਰਤੀ ਜਾਂਦੀ ਹੈ। ਜਿਵੇਂ ਬੌਸ ਕਹੇ, ਜੇ ਟਾਰਗੇਟ ਨਾ ਪੂਰਾ ਕੀਤਾ ਤਾਂ ਨੌਕਰੀ ਗਈ, ਭਾਵ ਡਰ ਦੀ ਭਾਵਨਾ ਆਉਣੀ ਬੰਦੇ ਅੰਦਰ। ਟਾਰਗੇਟ ਪੂਰਾ ਕੀਤਾ ਤਾਂ ਬੋਨਸ, ਪ੍ਰਮੋਸ਼ਨ, ਪ੍ਰੇਰਣਾ ਮਿਲੇਗੀ। ਫਰਕ ਵੇਖੋ, ਦੋਵੇਂ ਸਾਈਕੋਲੋਜੀਕਲ ਟੈਕਨੀਕਸ ਹਨ, ਪਰ ਡਾਰਕ ਸਾਈਕੋਲੋਜੀ ਵਿੱਚ ਜਿਵੇਂ ਤੁਸੀਂ ਵੇਖਿਆ ਹੀ ਹੈ, ਪਹਿਲੇ ਵਾਲੇ ਡਰ ਦਾ ਜ਼ਿਆਦਾ ਇਸਤੇਮਾਲ ਹੁੰਦਾ ਹੈ। ਕੀ ਡਾਰਕ ਸਾਈਕੋਲੋਜੀ ਨੈਗੇਟਿਵ ਹੀ ਹੁੰਦੀ ਹੈ? ਬਿਲਕੁਲ ਨਹੀਂ। ਜੇ ਇਹ ਸਹੀ ਹੱਥਾਂ ਵਿੱਚ ਜਾਵੇ ਤਾਂ ਇਹ ਇਨਸਾਨ ਸਫਲਤਾ ਦਾ ਸੰਦ ਬਣ ਸਕਦਾ ਹੈ। ਐਗਜ਼ਾਮਪਲ, ਰਿਵਰਸ ਸਾਈਕੋਲੋਜੀ। ਮਾਪੇ ਅਕਸਰ ਇਸ ਨੂੰ ਬੱਚਿਆਂ ਨਾਲ ਵਰਤਦੇ ਹਨ। ਜੇ ਬੱਚਾ ਕਹੇ ਮੈਂ ਪੜ੍ਹਦਾ ਨਹੀਂ ਅਤੇ ਮਾਪੇ ਕਹਿੰਦੇ ਹਨ ਤੂੰ ਪੜ੍ਹ ਹੀ ਨਹੀਂ ਸਕਦਾ, ਅਤੇ ਉਸ ਨੂੰ ਤਾਨੇ ਮਿਹਣੇ ਮਾਰਦੇ ਹਨ। ਬੱਚਾ ਆਪਣੇ ਆਪ ਨੂੰ ਸਾਬਤ ਕਰਨ ਲਈ ਪੜ੍ਹਨਾ ਸ਼ੁਰੂ ਕਰ ਦਿੰਦਾ ਹੈ। ਆਪਣੇ ਆਪ ਨੂੰ ਕਿਵੇਂ ਬਚਾਈਏ? ਹਮੇਸ਼ਾ ਸਮਝੋ ਕਿ ਇਹ ਮੇਰਾ ਆਪਣਾ ਫੈਸਲਾ ਹੈ ਜਾਂ ਕੋਈ ਮੈਨੂੰ ਪੁਸ਼ ਕਰ ਰਿਹਾ ਹੈ। ਇਮੋਸ਼ਨਲ ਕੰਟਰੋਲ, ਜਦੋਂ ਕੋਈ ਤੁਹਾਡੀਆਂ ਇਮੋਸ਼ਨਸ ਨਾਲ ਖੇਡਣ ਦੀ ਕੋਸ਼ਿਸ਼ ਕਰੇ, ਇੱਕ ਕਦਮ ਪਿੱਛੇ ਹਟੋ, ਨੈਚੁਰਲ ਸੋਚੋ। ਨੋ ਅਰਜੈਂਟ ਡਿਸੀਜਨਸ, ਜੇ ਕੋਈ ਤੁਹਾਨੂੰ ਕਹੇ ਕਿ ਹੁਣੇ ਹੀ ਫੈਸਲਾ ਕਰੋ, ਜਦ ਤੱਕ ਤੁਸੀਂ ਡਰ ਅਤੇ ਗਿਲਟ ਨਾਲ ਲੜਨਾ ਨਹੀਂ ਸਿੱਖਦੇ, ਤੁਸੀਂ ਮੈਨੀਪੂਲੇਸ਼ਨ ਤੋਂ ਬਚ ਨਹੀਂ ਸਕਦੇ। ਡਾਰਕ ਸਾਈਕੋਲੋਜੀ ਇੱਕ ਤੇਜ਼ਧਾਰ ਤਲਵਾਰ ਵਾਂਗ ਹੈ। ਸਹੀ ਟਰੈਕ ਤੇ ਵਰਤੀਏ ਤਾਂ ਇਹ ਸਫਲਤਾ ਦਾ ਹਥਿਆਰ ਹੈ। ਗਲਤ ਹੱਥਾਂ ਵਿੱਚ ਆ ਜਾਵੇ, ਇਹ ਜ਼ਿੰਦਗੀ ਤਬਾਹ ਕਰਨ ਵਾਲਾ ਹਥਿਆਰ ਬਣ ਜਾਂਦਾ ਹੈ। ਇਸ ਲਈ ਸਭ ਤੋਂ ਵੱਡੀ ਸ਼ਕਤੀ ਹੈ ਆਪਣੇ ਮਨ ਨੂੰ ਜਾਣਨਾ ਤੇ ਕਾਬੂ ਕਰਨਾ। ਜਿਹੜਾ ਆਪਣੇ ਆਪ ਤੇ ਕਾਬੂ ਲੈ ਆਇਆ, ਦੁਨੀਆ ਉਸ ਦੇ ਕਾਬੂ 'ਚ ਆਪ ਹੀ ਹੋ ਜਾਂਦੀ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡਾ ਸਪੋਰਟ ਸਾਨੂੰ ਹੋਰ ਵੀ ਵਧੀਆ ਅਤੇ ਡੂੰਘੇ ਕੰਟੈਂਟ ਬਣਾਉਣ ਲਈ ਇੰਸਪਾਇਰ ਕਰਦੀ ਹੈ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਬਣੇ ਰਹਿਣਾ Tera_safar ਚੈਨਲ ਦੇ ਨਾਲ ਅਤੇ ਮਿਲਦੇ ਹਾਂ ਛੇਤੀ ਹੀ ਕਿਸੇ ਨੈਕਸਟ ਵੀਡੀਓ ਦੇ ਨਾਲ। ਧੰਨਵਾਦ ਪੂਰੀ ਵੀਡੀਓ ਦੇਖਣ ਦੇ ਲਈ।